ਇੱਕ ਭੈਣ ਦਾ ਸਵਾਲ ਸੀ, ਗੁਰੂ ਰਾਮਦਾਸ ਮਹਾਰਾਜ ਜੀ ਦੀ ਖੁਸ਼ੀ ਕਿੱਦਾਂ ਮਿਲ ਸਕਦੀ, ਬਾਣੀ ਪੜ੍ਹ ਕੇ ਜਾਂ ਵਾਹਿਗੁਰੂ ਗੁਰਮੰਤਰ ਨਾਲ? ਦੇਖੋ, ਇਹਦੇ ਵਿੱਚ ਸਾਫ਼ ਆ ਕਿ ਨਾਮ ਜਪ ਕੇ ਮਹਾਰਾਜ ਦੀ ਖੁਸ਼ੀ ਮਿਲੇਗੀ। ਇਕੱਲੀ ਸੇਵਾ ਨਾਲ ਵੀ ਸਾਨੂੰ ਖੁਸ਼ੀ ਨਹੀਂ ਮਿਲ ਸਕਦੀ ਮਹਾਰਾਜ ਦੀ। ਜੇ ਅਸੀਂ ਨਾਮ ਸਿਮਰਨ ਨਹੀਂ ਕਰਾਂਗੇ, ਬੰਦਗੀ ਨਹੀਂ ਕਰਾਂਗੇ, ਉਹ ਚੀਜ਼ ਨਹੀਂ ਹੋਵੇਗੀ। ਇਸ ਕਰਕੇ ਬਾਣੀ ਦਾ ਪਹਿਰਾ ਬਹੁਤ ਜ਼ਰੂਰੀ ਹੈ ਤੁਹਾਡੇ ਤੇ। ਤੁਸੀਂ ਅੰਮ੍ਰਿਤ ਵੇਲੇ ਉੱਠੋ ਤਾਂ ਤੁਸੀਂ ਗੁਰਮੰਤਰ ਕਰੋ, ਬਾਣੀਆਂ ਪੜ੍ਹੋ, ਤੁਹਾਨੂੰ ਖੁਸ਼ੀ ਬਾਣੀ ਪੜ੍ਹ ਕੇ ਹੀ ਮਿਲੇਗੀ। ਹੋਰ ਕਿਸੇ ਤਰ੍ਹਾਂ, ਹੋਰ ਕੋਈ ਜਿੰਨਾ ਮਰਜ਼ੀ ਕਰਮ ਕਾਂਡ ਕਰ ਲਓ, ਹੋਰ ਕਿਸੇ ਤਰ੍ਹਾਂ ਤੁਹਾਨੂੰ ਖੁਸ਼ੀ ਨਹੀਂ ਮਿਲੇਗੀ ਮਹਾਰਾਜ ਦੀ। ਇੱਕ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹੁੰਦੇ ਨੇ, ਕਦੇ ਵੀ ਮਹਾਰਾਜ ਨੂੰ ਦੋਸ਼ ਨਾ ਦਿਓ। ਦੱਦਾ ਦੋਸ਼ ਨਾ ਦੀਜੈ, ਦੋਸ਼ ਸਾਡੇ ਕਰਮਾਂ ਦਾ ਹੀ ਹੈ। ਦੋਸ਼ ਕਰਮਾਂ ਆਪਣੇ, ਸਾਡੇ ਕਰਮਾਂ ਦਾ ਹੀ ਸਾਰਾ ਕੁਝ ਹੈ। ਜੋ ਕੁਝ ਸਾਨੂੰ ਮਿਲ ਰਿਹਾ ਸਾਡੇ ਕਰਮਾਂ ਦਾ ਹੀ ਸਾਨੂੰ ਮਿਲ ਰਿਹਾ। ਕਿਸੇ ਦਾ ਇਹਦੇ ਵਿੱਚ ਕੁਝ ਨਹੀਂ ਹੈ। ਕੋਈ ਮਹਾਰਾਜ ਨਹੀਂ ਸਾਨੂੰ ਦੁੱਖ ਦਿੰਦੇ, ਕਿਉਂਕਿ ਉਹ ਤਾਂ ਨਿਰਵੈਰ ਨੇ, ਸਾਡੇ ਨਾਲ ਵੈਰ ਨਹੀਂ ਰੱਖਦੇ ਕਿ ਮਹਾਰਾਜ। ਅਸੀਂ ਮਹਾਰਾਜ ਦੀਆਂ ਖੁਸ਼ੀਆਂ ਤਾਂ ਪ੍ਰਾਪਤ ਕਰਾਂਗੇ ਜੇ ਅਸੀਂ ਮਹਾਰਾਜ ਦੇ ਭਾਣੇ ਵਿੱਚ ਰਹਾਂਗੇ। ਗੁਰ ਕੇ ਭਾਣੇ ਜੋ ਚੱਲੈ ਫਿਰ ਦੁੱਖ ਨਾ ਲਾਗੇ ਆਏ। ਬਸ ਇਹੀ ਚੀਜ਼ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ, ਮਹਾਰਾਜ ਆਪੇ ਖੁਸ਼ ਹੋਣਗੇ ਤੁਹਾਡੇ ਤੇ। ਇੱਕ ਸੰਗਤ ਦਾ ਸਵਾਲ ਸੀ ਕਿ ਵਾਹਿਗੁਰੂ ਸਿਮਰਨ ਸਾਨੂੰ ਕਿੰਨੇ ਘੰਟੇ ਕਰਨਾ ਚਾਹੀਦਾ ਹੈ? ਜਿੰਨਾ ਵਧੀਆ ਤੁਹਾਡਾ ਚੌਂਕੜਾ ਲੱਗਦਾ ਹੈ, ਜਿੰਨਾ ਚੌਂਕੜਾ ਤੁਸੀਂ ਲਾ ਲਓਗੇ ਤਾਂ ਚੜ੍ਹਦੀ ਕਲਾ ਹੈ, ਕਿਰਪਾ ਹੈ। ਫਿਰ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਸੀਂ ਕਿੰਨੇ ਘੰਟੇ ਬੈਠੇ ਹੋ। ਤੁਹਾਨੂੰ ਲੱਗਣਾ ਕਿ ਅਸੀਂ ਤਾਂ ਹੁਣ ਬੈਠੇ ਸੀਗੇ, ਹੁਣੇ ਉੱਠ ਚੱਲੇ ਹਾਂ। ਇਸ ਤਰ੍ਹਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੰਨੇ ਕਿੰਨੇ ਘੰਟੇ ਤੁਸੀਂ ਬੈਠ ਗਏ। ਘੱਟੋ ਘੱਟ 2 ਤੋਂ 3 ਘੰਟੇ ਜ਼ਰੂਰ ਬੈਠਿਆ ਕਰੋ। ਤੇ ਇੱਕ ਸੰਗਤ ਦਾ ਸਵਾਲ ਸੀ ਜੀ, ਕੁਝ ਸਮਾਂ ਪਹਿਲਾਂ ਨਿਤਨੇਮ ਦੇ ਨਾਲ 11 ਚੌਪਈ ਸਾਹਿਬ 250 ਮੂਲ ਮੰਤਰ ਕਰਦਾ ਸੀ, ਹੁਣ ਜਪਜੀ ਸਾਹਿਬ ਦੀ ਸੇਵਾ ਵੀ ਨਹੀਂ ਹੋ ਰਹੀ। ਦੇਖੋ, ਪਰਮਾਤਮਾ ਦੇ ਨਾਲ ਜੇ ਪਿਆਰ ਪਾਉਣਾ ਹੈ ਫਿਰ ਤੁਸੀਂ ਲੱਗੇ ਰਹੋ, ਕਿਉਂਕਿ ਜਦੋਂ ਸਾਡਾ ਪਰਮਾਤਮਾ ਦੇ ਨਾਲ ਪਿਆਰ ਘਟਦਾ ਉਦੋਂ ਸਾਡੇ ਤੋਂ ਕੁਝ ਵੀ ਨਹੀਂ ਹੁੰਦਾ। ਫਿਰ ਸਾਡਾ ਹੌਲੀ ਹੌਲੀ ਸਿਮਰਨ ਛੁੱਟ ਜਾਂਦਾ ਹੈ, ਪਾਠ ਛੁੱਟ ਜਾਂਦੇ ਨੇ, ਸਾਰਾ ਕੁਝ ਹੀ ਛੁੱਟ ਜਾਂਦਾ ਹੈ, ਅੰਮ੍ਰਿਤ ਵੇਲਾ ਛੁੱਟ ਜਾਂਦਾ ਹੈ, ਸਭ ਕੁਝ ਛੁੱਟ ਜਾਂਦਾ ਹੈ ਫਿਰ ਜਦੋਂ ਪਰਮਾਤਮਾ ਦੇ ਨਾਲ ਪਿਆਰ ਦੀ ਘਾਟ ਪੈਦਾ ਹੁੰਦੀ ਹੈ। ਪਰਮਾਤਮਾ ਦੇ ਨਾਲ ਪਿਆਰ ਪੈਦਾ ਰੱਖੋ, ਸਭ ਕੁਝ ਕਰਨ ਨੂੰ ਦਿਲ ਕਰੂਗਾ। ਸਭ ਤੋਂ ਮੇਨ ਹੈ ਅਰਦਾਸ ਕਰੋ। ਜੇ ਹੁਣ ਤੁਹਾਡੇ ਤੇ ਇਹ ਚੀਜ਼ ਨਹੀਂ ਹੈ, ਪਹਿਲਾਂ ਵਾਲੀ ਕਿਰਪਾ ਨਹੀਂ ਹੈ, ਤਾਂ ਤੁਸੀਂ ਅਰਦਾਸ ਕਰਕੇ ਫਿਰ ਤੋਂ ਸ਼ੁਰੂ ਕਰ ਦਿਓ ਪਰਮਾਤਮਾ ਦੇ ਨਾਲ ਪਿਆਰ ਪਾ ਕੇ। ਮੇਰੇ ਸਾਹਿਬ ਜੀ ਗੁਰੂ ਰਾਮਦਾਸ ਜੀ ਨਾਲ ਕਿਵੇਂ ਬਚਨ ਬਿਲਾਸ ਹੋ ਸਕਦੇ, ਦੱਸੋ ਪਲੀਜ਼। ਦੇਖੋ, ਇਹਦੇ ਲਈ ਤੁਹਾਨੂੰ ਬ੍ਰਹਮ ਗਿਆਨੀ ਅਵਸਥਾ ਚਾਹੀਦੀ ਹੁੰਦੀ ਆ। ਬਹੁਤੇ ਬਹੁਤੇ ਘੰਟੇ ਸਿਮਰਨ ਕਰਨਾ ਪੈਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਸ ਸਭ ਤੋਂ ਬਾਹਰ ਨਿਕਲਣਾ ਪੈਂਦਾ ਹੈ। ਜਿਸ ਦਿਨ ਤੁਹਾਡਾ ਵਿਕਾਰਾਂ ਤੇ ਕਾਬੂ ਪੈ ਗਿਆ, ਮੋਹ ਮਾਇਆ ਤੋਂ ਤੁਸੀਂ ਬਾਹਰ ਨਿਕਲ ਆਏ, ਉਸ ਸਮੇਂ ਸਿਰਫ ਗੱਲਾਂ ਹੀ ਹੋਣਗੀਆਂ ਫਿਰ ਤੁਹਾਡੀਆਂ ਪਰਮਾਤਮਾ ਦੇ ਨਾਲ। ਕਈ ਕਈ ਘੰਟੇ ਤੁਹਾਡੀ ਲਿਵ ਲੱਗੀ ਰਹੇਗੀ। ਫਿਰ ਤੁਹਾਨੂੰ ਇਹ ਦੁਨੀਆ ਸਭ ਕੁਝ ਮਿੱਟੀ ਲੱਗਣ ਲੱਗ ਜਾਵੇਗੀ। ਤੁਹਾਡਾ ਪਿਆਰ ਸਿਰਫ ਪਰਮਾਤਮਾ ਦੇ ਨਾਲ ਪਵੇਗਾ। ਜਦੋਂ ਤੁਸੀਂ ਕਈ ਕਈ ਘੰਟੇ ਸਿਮਰਨ ਕਰਦੇ ਹੋ, ਸਿਮਰਨ ਵਿੱਚ ਬੈਠੋਗੇ, ਫਿਰ ਬ੍ਰਹਮ ਗਿਆਨੀ ਵਾਲੀ ਅਵਸਥਾ ਬਣੇਗੀ। ਬ੍ਰਹਮ ਗਿਆਨੀ ਵਾਲੀ ਅਵਸਥਾ ਬਣੇਗੀ, ਫਿਰ ਤੁਸੀਂ ਪਰਮਾਤਮਾ ਦੇ ਨਾਲ ਸਿੱਧੀਆਂ ਗੱਲਾਂ ਹੀ ਕਰੋਗੇ। ਇੱਕ ਸੰਗਤ ਦਾ ਸਵਾਲ ਸੀ, ਅੰਮ੍ਰਿਤ ਵੇਲੇ ਦਾ ਐਗਜ਼ੈਕਟਲੀ ਕੀ ਟਾਈਮ ਹੈ ਜੀ, ਮੀਨਸ ਕਿੰਨੇ ਤੋਂ ਕਿੰਨੇ ਵਜੇ ਤੱਕ, ਕਿੰਨੇ ਤੋਂ ਕਿੰਨੇ ਵਜੇ ਤੱਕ ਦਾ? ਦੇਖੋ, ਸਭ ਤੋਂ ਸੋਹਣਾ ਤੇ ਚੰਗਾ ਸਮਾਂ ਜੋ ਬ੍ਰਹਮ ਅਵਸਥਾ ਦਾ, ਉਹ 12 ਤੋਂ 3 ਵਜੇ ਦਾ ਹੈ, ਜੋ ਬਹੁਤ ਜ਼ਿਆਦਾ ਕੀਮਤੀ ਬ੍ਰਹਮ ਮੁਹੂਰਤ ਜਿਸ ਨੂੰ ਕਿਹਾ ਜਾਂਦਾ ਹੈ, 12 ਤੋਂ 3 ਦਾ। ਹੋ ਸਕੇ ਤਾਂ 2 ਤੋਂ 3 ਹੀ ਕਰ ਲਿਆ ਕਰੋ, ਚਾਹੇ ਜੇ ਨਹੀਂ ਹੋਰ ਸਮਾਂ ਸਾਂਭਣਾ, 2 ਤੋਂ 3 ਦਾ ਸਮਾਂ ਸਾਂਭਣਾ ਸ਼ੁਰੂ ਕਰ ਦਿਓ। ਤੁਹਾਡੇ ਤੇ ਕਿਰਪਾ ਹੁੰਦੀ ਵੇਖੋ, ਇਹ ਬਹੁਤ ਚੰਗਾ ਸਮਾਂ ਹੈ। ਕੁਝ ਨਾ ਕਰੋ, ਬਸ ਸਿਰਫ ਚੌਂਕੜਾ ਲਾ ਲਓ, ਰੀੜ੍ਹ ਦੀ ਹੱਡੀ ਸਿੱਧੀ ਰੱਖ ਲਓ, ਅੱਖਾਂ ਬੰਦ, ਹਲਕਾ ਜਿਹਾ ਮੂੰਹ ਤਾਂਹ ਨੂੰ ਚੱਕੋ, ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਸਿਮਰਨ ਕਰਦੇ ਰਹੋ, ਪੂਰਾ ਆਨੰਦ ਬਣਦਾ ਹੈ ਮਹਾਰਾਜ, ਬਹੁਤ ਆਨੰਦ ਆਉਂਦਾ ਹੈ। ਇੱਕ ਭੈਣ ਦਾ ਸਵਾਲ ਸੀ, ਵਾਹਿਗੁਰੂ ਗੁਰੂ ਮੰਤਰ ਜਪਣ ਦੀ ਕੋਈ ਵਿਧੀ ਹੈ? ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪੂਰਾ ਆਪਣਾ ਇਕਾਗਰ ਹੋ ਕੇ ਬੈਠਣਾ ਹੈ। ਜਦੋਂ ਤੁਸੀਂ ਸਿਮਰਨ ਕਰਨ ਬੈਠਣਾ ਹੈ ਨਾ, ਪੂਰਾ ਇਕਾਗਰ ਹੋ ਕੇ ਬੈਠਣਾ ਹੈ। ਜੋ ਸਾਡੀ ਇਹ ਬੈਕਬੋਨ ਹੁੰਦੀ ਹੈ, ਰੀੜ੍ਹ ਦੀ ਹੱਡੀ ਹੁੰਦੀ ਹੈ, ਇਹਦੇ ਨਾਲ ਹੀ ਸਾਡੇ ਕਨੈਕਸ਼ਨ ਹੁੰਦੇ ਨੇ। ਜਿੰਨਾ ਸਮਾਂ ਤੁਸੀਂ ਇਹਨੂੰ ਨਹੀਂ ਸਿੱਧਾ ਰੱਖਦੇ, ਇਹ ਸਿੱਧਾ ਕਰਕੇ ਨਹੀਂ ਤੁਸੀਂ ਬੈਠੋਗੇ, ਸਿਮਰਨ ਕਰੋਗੇ, ਜਦੋਂ ਤੁਸੀਂ ਇਸ ਨੂੰ ਸਿੱਧਾ ਰੱਖ ਕੇ ਤੁਹਾਡੇ ਫੁਰਨਿਆਂ ਤੇ ਆਪਣੇ ਆਪ ਕਾਬੂ ਪੈਣਾ ਸ਼ੁਰੂ ਹੋਵੇਗਾ। ਬਹੁਤ ਜ਼ਿਆਦਾ ਅਸਰ ਪੈਂਦਾ ਹੈ ਜਦੋਂ ਅਸੀਂ ਇਕਾਗਰ ਹੋ ਕੇ ਬਹਿੰਦੇ ਹਾਂ, ਬਿਰਤੀ ਲਗਾਉਣਾ ਹੈ ਇਕਾਗਰ ਹੋ ਕੇ। ਜੇ ਤੁਸੀਂ ਵਿੰਗੇ ਟੇਢੇ ਹੋ ਕੇ ਨੀਵੀਂ ਪਾ ਕੇ ਬੈਠੋਗੇ, ਤੁਹਾਡਾ ਧਿਆਨ ਆ ਜੋ ਫੁਰਨਿਆਂ ਵੱਲ ਜ਼ਿਆਦਾ ਜਾਵੇਗਾ। ਤੇ ਮਹਾਰਾਜ ਵੈਸੇ ਤਾਂ ਇਹਦੇ ਵਿੱਚ ਕੋਈ ਹੈ ਨਹੀਂ, ਕੋਈ ਖਾਸ ਵਿਧੀ ਨਹੀਂ ਹੁੰਦੀ ਹੈਗੀ, ਫਿਰ ਵੀ ਤੁਹਾਨੂੰ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ, ਆਪਣੀ ਆਵਾਜ਼ ਨੂੰ ਸੁਣਨਾ ਹੈ, ਵਾਹਿਗੁਰੂ ਵਾਹਿਗੁਰੂ, ਕੰਨਾਂ ਨਾਲ ਸੁਣਨਾ ਹੈ। ਜਦੋਂ ਤੁਸੀਂ ਬੋਲਣਾ ਕੰਨਾਂ ਨਾਲ ਸੁਣਨਾ ਹੈ, ਧਿਆਨ ਲੱਗਣਾ ਸ਼ੁਰੂ ਹੋਵੇਗਾ। ਪਰ ਇਹ ਇੱਕ ਵਿਧੀ ਹੈ। ਇੱਕ ਭੈਣ ਦਾ ਸਵਾਲ ਸੀ, ਚੌਕੜਾ ਜ਼ਿਆਦਾ ਦੇਰ ਤੱਕ ਨਹੀਂ ਵੱਜਦਾ, ਕੋਈ ਹੱਲ ਦੱਸਿਓ। ਦੇਖੋ, ਇਹ ਵੀ ਇੱਕ ਅਵਸਥਾ ਹੁੰਦੀ ਹੈ। ਤੁਸੀਂ ਹੁਣ ਕਹਿੰਦੇ ਹੋ ਕਿ ਸਾਡੇ ਤੋਂ ਚੌਕੜਾ ਨਹੀਂ ਲੱਗਦਾ ਹੈਗਾ ਬਾਹਲਾ ਸਮਾਂ, ਬਹੁਤਾ ਸਮਾਂ ਚੌਕੜਾ ਨਹੀਂ ਲਾ ਸਕਦੇ। ਇੱਕ ਅਵਸਥਾ ਹੁੰਦੀ ਹੈ, ਸਰੀਰਾਂ ਦੀ ਅਵਸਥਾ ਹੁੰਦੀ ਹੈ, ਵੱਖ-ਵੱਖ ਉਮਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਚੌਂਕੜਾ ਲੱਗਣਾ ਲੱਗਦਾ ਹੈ। ਜੋ ਸਾਡਾ ਇਹ ਵਾਲਾ ਸਰੀਰ ਹੈ, ਜੋ ਇਹ ਉਮਰ ਹੈ, ਇਹ ਚੌਕੜਾ ਲਾਉਣ ਦੀ ਉਮਰ ਹੈ। ਇਸ ਸਮੇਂ ਤੁਸੀਂ ਜਿੰਨਾ ਸਮਾਂ ਜ਼ਿਆਦਾ ਚੌਕੜਾ ਲਾਓਗੇ, ਆਪਣਾ ਬੁਢਾਪਾ ਸਫਲ ਕਰ ਲਵੋਗੇ। ਕਿਉਂਕਿ ਜੇ ਤੁਸੀਂ ਸੋਚੋਗੇ ਕਿ ਨਹੀਂ, ਜਦੋਂ ਅਸੀਂ ਵਿਹਲੇ ਹੋ ਗਏ, ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ ਜਾਂ ਅਸੀਂ ਬਜ਼ੁਰਗ ਹੋ ਗਏ, ਉਹ ਸਮੇਂ ਫਿਰ ਚੌਂਕੜਾ ਨਹੀਂ ਲੱਗਦਾ। ਜੇ ਤੁਸੀਂ ਅੱਗੇ ਦੀ ਅੱਗੇ ਟਾਲਦੇ ਹੋ, ਫਿਰ ਚੌਂਕੜੇ ਨਹੀਂ ਲੱਗਦੇ ਹੈਗੇ। ਜੇ ਤੁਸੀਂ ਹੁਣ ਤੋਂ ਚੌਂਕੜੇ ਲਾਉਣ ਲੱਗੋਗੇ ਤਾਂ ਜਾ ਕੇ ਅੱਗੇ ਸਫਲ ਹੋਵੋਗੇ।
ਇਹੀ ਜਨਮ ਆ, ਇਸੇ ਜਨਮ ਵਿੱਚ ਚੌਕੜਾ ਲਾਓ। ਜਿੰਨਾ ਸਮਾਂ ਚੌਕੜਾ ਲੱਗਦਾ ਹੈ, ਵੱਧ ਤੋਂ ਵੱਧ ਸਮਾਂ ਚੌਕੜਾ ਲਾਓ। ਲੱਤ ਨੂੰ ਪਸਾਰ ਲਿਆ ਕਰੋ, ਕੋਈ ਐਨਾ ਨਹੀਂ ਹੈਗਾ ਕਿ ਅਸੀਂ ਲੱਤ ਖੋਲ੍ਹ ਨਹੀਂ ਸਕਦੇ ਮੁੜ ਕੇ। ਇੱਕ ਅੱਧੀ ਲੱਤ ਮਾੜੀ ਸਿੱਧੀ ਜਿੰਨਾ ਕੁ ਹੁੰਦਾ ਹੈ ਕਰਿਆ ਕਰੋ। ਚੌਕੜਾ ਵੱਧ ਤੋਂ ਵੱਧ ਲਾਉਣਾ ਸ਼ੁਰੂ ਕਰੋ, ਕਿਉਂਕਿ ਇਸ ਤੋਂ ਬਾਅਦ ਤੁਹਾਡੇ ਤੋਂ ਚੌਕੜਾ ਨਹੀਂ ਲੱਗਣਾ, ਕਿਉਂਕਿ ਅੱਗੇ ਉਮਰ ਇਹੋ ਜਿਹੀ ਹੋ ਜਾਣੀ ਆ ਕਿ ਸਾਡੇ ਤੋਂ ਪੈਰਾਂ ਭਾਰੀ ਕੀ, ਸਾਡੇ ਤੋਂ ਕੁਰਸੀ 'ਤੇ ਬੈਠਣਾ ਵੀ ਔਖਾ ਹੋ ਜਾਂਦਾ ਹੈ। ਇਸ ਲਈ ਇਹ ਉਮਰ ਹੈ ਚੰਗੀ ਹੈ, ਵਧੀਆ ਉਮਰ ਹੈ। ਇਹ ਉਮਰ ਨੂੰ ਸਾਂਭੋ, ਇਹ ਉਮਰ ਦੇ ਵਿੱਚ ਚੌਂਕੜਾ ਲਾਉਣਾ ਸ਼ੁਰੂ ਕਰੋ।